ਅੰਮ੍ਰਿਤਸਰ RTA 'ਚ License ਬਣਾਉਣ ਨੂੰ ਲੈ ਕੇ ਚੱਲ ਰਹੀ ਧਾਂਦਲੀ, ਸ਼ਿਕਾਇਤ CM ਦਫ਼ਤਰ ਤੋਂ ਪਹੁੰਚੀ Vigilance Bureau. ਸ਼ਿਕਾਇਤਕਰਤਾ ਦਾ ਦਾਅਵਾ, ਰੋਜ਼ 60% ਲੋਕ ਬਿਨਾਂ ਟੈਸਟ ਦਿੱਤੇ ਬਣਵਾ ਲੈਂਦੇ License. ਵਿਦੇਸ਼ ਬੈਠੇ ਲੋਕਾਂ ਦੇ ਵੀ ਬਣ ਰਹੇ License. ਪਹਿਲਾਂ ਵੀ ਦੋ ਜ਼ਿਲ੍ਹਿਆਂ ਦੇ DC ਕਰ ਚੁੱਕੇ ਮਾਮਲੇ ਦੀ ਜਾਂਚ। ਅੰਮ੍ਰਿਤਸਰ RTA 'ਚ License ਬਣਾਉਣ ਨੂੰ ਲੈ ਕੇ ਵੱਡੀ ਧਾਂਦਲੀ ਚੱਲ ਰਹੀ ਹੈ, ਜਿਸ ਦਾ ਦਾਅਵਾ ਸਮਾਜ ਸੇਵੀ Amritpal Singh Bablu ਨੇ ਕੀਤਾ ਹੈ। ਇਸ ਮਾਮਲੇ ਨੂੰ ਲੈ ਕੇ ਬਬਲੂ ਨੇ ਮੁੱਖ ਮੰਤਰੀ ਦਫ਼ਤਰ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ ਅੰਮ੍ਰਿਤਸਰ ਵਿਜੀਲੈਂਸ ਨੂੰ ਮਾਰਕ ਕੀਤਾ ਗਿਆ ਸੀ। ਜਾਂਚ ਤੋਂ ਬਾਅਦ ਮਾਮਲੇ 'ਚ ਵੱਡੀ ਕਾਰਵਾਈ ਹੋ ਸਕਦੀ ਹੈ। ਸ਼ਿਕਾਇਤ 'ਚ ਬਬਲੂ ਨੇ ਦਾਅਵਾ ਕੀਤਾ ਕਿ ਅੰਮ੍ਰਿਤਸਰ RTA 'ਚ ਹਰ ਰੋਜ਼ 170 ਦੇ ਕਰੀਬ License ਲਈ ਟੈਸਟ ਲਿੱਤੇ ਜਾਂਦੇ ਹਨ। ਇਸ ਆਂਕੜੇ 'ਚ ਮਹਿਜ਼ 40% ਟੈਸਟ ਹੀ ਅਸਲੀ ਹੁੰਦੇ ਹਨ। ਬਾਕੀ ਦੇ ਟੈਸਟ ਸਿਰਫ ਕਾਗਜ਼ਾਂ 'ਚ ਰਹਿ ਜਾਂਦੇ ਹਨ ਤੇ ਜਿਹੜੇ ਆਵੇਦਕ ਹੁੰਦੇ ਹਨ, ਉਹ ਮੌਕੇ ਤੇ ਮੌਜੂਦ ਹੀ ਨਹੀਂ ਹੁੰਦੇ, ਜਿਸ ਦੇ ਤਹਿਤ 60% ਲੋਕ ਬਿਨਾਂ ਟਰੈਕ ਉੱਤੇ ਟੈਸਟ ਦਿੱਤੇ License ਹਾਸਲ ਕਰ ਲੈਂਦੇ ਹਨ ਅਤੇ ਇਹ ਸਾਰਾ ਦਾ ਸਾਰਾ RTA ਦੀ ਕਾਲੀਆਂ ਭੇਡਾਂ ਦੀ ਮਿਲੀ ਭਗਤ ਦੇ ਨਾਲ ਹੁੰਦਾ ਹੈ। ਇਸ ਤਰ੍ਹਾਂ ਕਾਲੀਆਂ ਭੇਡਾਂ ਵੀ ਆਪਣੀਆਂ ਜੇਬਾਂ ਗਰਮ ਕਰ ਲੈਂਦੀਆਂ ਹਨ। ਬਬਲੂ ਨੇ ਸ਼ਿਕਾਇਤ ਵਿੱਚ ਜ਼ਿਕਰ ਕੀਤਾ ਕਿ ਬਿਨਾਂ ਟੈਸਟ ਦਿੱਤੇ ਜੇਕਰ ਕੋਈ License ਪਾਉਣਾ ਚਾਹੁੰਦਾ ਹੈ ਤਾਂ ਉਸ ਦੇ ਲਈ 2000 ਰੁਪਏ ਵਸੂਲੇ ਜਾਂਦੇ ਹਨ ਅਤੇ ਇਸ ਤੋਂ ਇਲਾਵਾ ਜੇਕਰ ਕੋਈ ਵਿਦੇਸ਼ ਤੇ ਬੈਠਾ ਹੈ ਤੇ ਉਹ ਆਪਣਾ ਡਰਾਈਵਿੰਗ License ਤਿਆਰ ਕਰਵਾਉਣਾ ਚਾਹੁੰਦਾ ਹੈ ਤਾਂ ਉਸ ਦੇ ਕੋਲੋਂ 20,000 ਰੁਪਏ ਵਸੂਲੇ ਜਾਂਦੇ ਹਨ। ਸ਼ਿਕਾਇਤ ਦੇ ਮੁਤਾਬਕ ਹਰ ਚੀਜ਼ ਨੂੰ ਪਾਉਣ ਵਾਸਤੇ ਕੁਝ ਕਾਲੀਆਂ ਭੇਡਾਂ ਵੱਲੋਂ ਵੱਖ-ਵੱਖ ਰੇਟ ਰੱਖੇ ਗਏ ਹਨ। ਅੰਮ੍ਰਿਤਪਾਲ ਬਬਲੂ ਦਾ ਕਹਿਣਾ ਹੈ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਉਸ ਕੋਲ ਪੁਖਤਾ ਸਬੂਤ ਹਨ। ਬਬਲੂ ਦੇ ਮੁਤਾਬਿਕ ਇਸ ਧਾਂਦਲੀ 'ਚ ਹਰ ਮਹੀਨੇ 1.84 ਕਰੋੜ ਦੇ ਕਰੀਬ ਦੀ ਰਕਮ ਬਲੈਕ ਮਨੀ ਬਣਾਈ ਜਾਂਦੀ ਹੈ, ਜਿਸ ਨੂੰ ਕਿ ਬਾਅਦ ਵਿੱਚ ਕੁਝ ਸਰਕਾਰੀ ਕਾਲੀਆਂ ਭੇਡਾਂ ਆਪਸ ਵਿੱਚ ਵੰਡ ਲੈਂਦੀਆਂ ਹਨ। ਬਬਲੂ ਨੇ ਕਿਹਾ ਕਿ ਇਸ ਦੀ ਜਾਂਚ ਵਿਜੀਲੈਂਸ ਦੇ ਕੋਲ ਆ ਗਈ ਹੈ ਅਤੇ ਹੁਣ ਉਹ ਸਾਰੇ ਸਬੂਤ ਵਿਜੀਲੈਂਸ ਨੂੰ ਦੇ ਚੁੱਕੇ ਹਨ। ਹੁਣ ਮਾਮਲੇ ਵਿੱਚ ਬਿਆਨ ਹੋਣਾ ਬਾਕੀ ਹੈ ਅਤੇ ਉਹਨੇ ਵਿਸ਼ਵਾਸ ਕੀਤਾ ਹੈ ਕਿ ਵਿਜੀਲੈਂਸ ਜਾਂਚ ਦੇ ਵਿੱਚ ਆਰੋਪੀ ਪਾਏ ਜਾਣ ਵਾਲੇ ਸਾਰੇ ਭ੍ਰਿਸ਼ਟ ਲੋਕਾਂ ਨੂੰ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਅੰਮ੍ਰਿਤਪਾਲ ਨੇ RTA scam ਨੂੰ ਲੈ ਕੇ ਸਰਕਾਰ ਨੂੰ ਸ਼ਿਕਾਇਤ ਦਿੱਤੀ ਸੀ, ਜੋ ਕਿ ਉਸ ਵਕਤ ਅੰਮ੍ਰਿਤਸਰ ਤੇ ਗੁਰਦਾਸਪੁਰ ਦੇ DC ਨੂੰ ਸੌਂਪੀ ਗਈ ਸੀ।
ਲੇਕਿਨ ਦੋਹਾਂ ਡੀਸੀਆਂ ਨੂੰ ਉਸ ਵੇਲੇ ਸਿਰਫ 10 ਦਿਨ ਦਾ ਸਮਾਂ ਦਿੱਤਾ ਗਿਆ ਸੀ, ਜਿਸ ਦੇ ਚੱਲਦਿਆਂ ਜਾਂਚ ਅਧਿਕਾਰੀਆਂ ਨੂੰ ਅੱਧੇ ਹੀ ਸਬੂਤ ਮਿਲ ਪਾਏ ਸੀ। ਜਾਂਚ ਦੇ ਲਈ ਅਧਿਕਾਰੀਆਂ ਨੂੰ ਘੱਟ ਸਮਾਂ ਮਿਲਿਆ ਸੀ, ਜਿਸ ਦੇ ਚੱਲਦਿਆਂ ਜਲਦਬਾਜ਼ੀ ਦੇ ਵਿੱਚ ਜਾਂਚ ਹੋਈ ਸੀ। ਹਾਲਾਂਕਿ ਮਾਮਲੇ ਦੇ ਵਿੱਚ ਡਰਾਈਵਿੰਗ ਟਰੈਕ ਨੂੰ ਮੈਨੇਜ ਕਰਨ ਵਾਲੇ ਇੱਕ ਪ੍ਰਾਈਵੇਟ ਅਧਿਕਾਰੀ ਨੂੰ ਦੋਸ਼ੀ ਪਾਏ ਜਾਣ 'ਚ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ। ਲੇਕਿਨ ਇਸ ਮਾਮਲੇ 'ਚ ਜਿਸ ਆਈਡੀ ਦੇ ਨਾਲ ਪ੍ਰਾਈਵੇਟ ਅਧਿਕਾਰੀ ਨੇ ਲੌਗਇਨ ਕਰ ਗਲਤ ਤਰੀਕੇ ਨਾਲ ਲਾਇਸੈਂਸ ਤਿਆਰ ਕਰਵਾਇਆ ਸੀ, ਉਹ ਆਈਡੀ ਇੱਕ ਸਰਕਾਰੀ ਕਰਮਚਾਰੀ ਦੀ ਸੀ, ਜਿਸ ਦੇ ਉੱਤੇ ਕੋਈ ਕਾਰਵਾਈ ਨਹੀਂ ਸੀ ਕੀਤੀ ਗਈ। ਇਸ ਮਾਮਲੇ ਨੂੰ ਲੈ ਕੇ ਵੀ ਜਲਦ ਦੈਨਿਕ ਸਵੇਰਾ ਹੋਰ ਖੁਲਾਸੇ ਕਰੇਗਾ। Bureau report, Dainik Savera TV.